ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ ਡੇਢ ਕੁ ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡਿੱਗੀ ਨਹਿਰ 'ਚ ਜੀ। ਹਜੇ ਤੱਕ ਹਾਂ, ਉਹਦੀ ਡੁੱਬ ਗਈ ਨਹਿਰ 'ਚ, ਹਜੇ ਤੱਕ ਉਹਦੀ ਡੈਡ ਬਾਡੀ ਲੱਭੀ ਨਹੀਂ।
ਬਚਾ ਕਿਹੜੇ ਪਿੰਡ ਦੀਆਂ ਨੇ ਕੁੜੀਆਂ?
ਇਹ ਧਾਰੀਵਾਲ ਪਿੰਡ ਦੀ ਜੀ, ਧਾਰੀਵਾਲ ਤੋਂ ਜੀ। ਹਾਂਜੀ।
ਤੁਹਾਡੇ ਪਿੰਡ ਦੀਆਂ?
ਨਹੀਂ, ਸਾਡੇ ਪਿੰਡ ਦੀ, ਧਾਰੀਵਾਲ ਦੀਆਂ ਜੀ।
ਅੱਛਾ, ਧਾਰੀਵਾਲ ਦੇ।
ਹਾਂ, ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਸੀ ਆਪਣੇ ਪਿੰਡ ਉਧਰ ਜੀ ਇੱਧਰੋਂ।
ਤੇ ਲੁਟੇਰਿਆਂ ਦਾ ਕੋਈ ਇਹਨਾਂ ਨੇ ਦੱਸਿਆ ਹਾਲੇ ਤੱਕ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਪੁਲਿਸ ਕਦੋਂ ਆਈ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਹੁਣ ਕਰ ਰਹੀ ਛਾਣਬੀਣ?
ਹਾਂ, ਛਾਣਬੀਣ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ।
ਆਏ ਗੋਤਾਖੋਰ?
ਗੋਤਾਖੋਰ ਵੀ ਆਏ ਹੋਏ ਨੇ ਸਾਰੇ, ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕ- ਕਰਦੇ ਪਏ ਨੇ ਸਾਰਾ ਕੰਮ।
ਅੱਜ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ ਤਿੰਨ ਵਜੇ ਦੀ ਘਟਨਾ ਨਹੀਂ ਜੀ।
ਜਾਂ ਪਰਿਵਾਰ ਵੱਲੋਂ ਸਵਾਲ ਉੱਠ ਹਾਂਜੀ ਲੱਗੇ ਹੋਏ ਆ।
ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਇਆ, ਗੋਤਾਖੋਰ ਲੱਗੇ ਹੋਏ ਆ। ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।